ਦੋਸਤੋ, ਆਏ ਦਿਨ ਸਟੇਟ ਗਵਰਨਮੈਂਟ ਨੂੰ ਔਰ ਸੈਂਟਰ ਗਵਰਨਮੈਂਟ ਨੂੰ ਪਬਲਿਕ ਇੰਟਰਸਟ ਨਾਲ ਜੁੜੇ ਮੁੱਦਿਆਂ ਦੇ ਉੱਤੇ ਮੈਂ ਆਪਣੇ ਵੱਲੋਂ ਕੋਈ ਨਾ ਕੋਈ ਈਮੇਲ, ਕੋਈ ਨਾ ਕੋਈ ਚਿੱਠੀ ਜ਼ਰੂਰ ਲਿਖਦਾ। ਅਗਰ ਮੇਰਾ ਕੋਈ ਦੋਸਤ, ਸੱਜਣ, ਮਿੱਤਰ ਜਿਹੜਾ ਕਿਸੇ ਮੁੱਦੇ ਦੇ ਉੱਤੇ ਆਪ ਖੁੱਲ੍ਹ ਕੇ ਸਰਕਾਰ ਨੂੰ ਨਹੀਂ ਦੱਸ ਸਕਦਾ, ਮੈਂ ਆਪਣੇ ਥਰੂ ਉਹ ਮੁੱਦਾ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਂਦਾ ਹੁੰਦਾ। ਮੇਰਾ ਇੱਕ ਦੋਸਤ ਨੇ PVR ਦੀ ਕੋਈ ਮੈਟਰ ਮੇਰੇ ਨਾਲ ਡਿਸਕਸ ਕੀਤਾ ਸੀ, ਜਲੰਧਰ ਦੇ PVR ਦਾ। ਇਨਫੋਰਮੇਸ਼ਨ ਔਰ ਬ੍ਰੌਡਕਾਸਟਿੰਗ ਮਿਨਿਸਟਰੀ ਦੇ ਪਾਸ ਕੁਝ ਦਿਨ ਪਹਿਲਾਂ ਮੈਂ ਇੱਕ ਗ੍ਰੀਵੈਂਸ ਅਪਲੋਡ ਕੀਤਾ, ਆਪਣਾ ਇੱਕ ਸ਼ਿਕਾਇਤ ਭੇਜੀ ਕਿ ਵੀ ਜਲੰਧਰ ਦੇ ਇੱਕ ਨਾਮੀ PVR ਦੇ ਵਿੱਚ ਡਰਿੰਕਿੰਗ ਵਾਟਰ 70 ਰੁਪਏ ਅੱਧੇ ਲੀਟਰ ਦੀ ਬੋਟਲ ਦਿੱਤੀ ਜਾ ਰਹੀ ਹੈ ਔਰ ਦੂਸਰਾ ਪਾਣੀ, ਆਮ ਪੀਣ ਵਾਲਾ ਪਾਣੀ ਵੀ ਉੱਥੇ ਨਹੀਂ ਰੱਖਿਆ ਗਿਆ। ਮਜਬੂਰਨ ਕਸਟਮਰ ਨੂੰ 70 ਰੁਪਏ ਅੱਧੇ ਲੀਟਰ ਵਾਲੀ ਬੋਟਲ ਪਰਚੇਜ਼ ਕਰਨੀ ਪੈ ਰਹੀ ਹੈ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮਿਨਿਸਟਰੀ ਨੇ ਉਸ ਮੈਟਰ ਨੂੰ ਪੰਜਾਬ ਦੇ ਚੀਫ ਸੈਕਟਰੀ ਦੇ ਥਰੂ ਫੂਡ ਕਮਿਸ਼ਨਰ ਨੂੰ ਭੇਜਿਆ। ਫੂਡ ਕਮਿਸ਼ਨਰ ਨੇ ਉਹ ਮੈਟਰ ਨੂੰ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਪਾਸ ਭੇਜਿਆ। ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਉਹ ਮੈਟਰ ਦੇ ਉੱਤੇ ਪੁਲਿਸ ਨੂੰ ਡਾਇਰੈਕਸ਼ਨ ਦਿੱਤੀਆਂ ਕਾਰਵਾਈ ਕਰਨ ਦੀ। ਜਦੋਂ ਕਾਰਵਾਈ ਹੋਏਗੀ, ਮੈਂ ਉਹ ਵੀ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਊਂਗਾ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਅਸੀਂ ਕਈ ਵਾਰ ਬਹੁਤ ਮੁੱਦਿਆਂ ਦੇ ਉੱਤੇ ਚੁੱਪ ਹੋ ਜਾਂਦੇ ਹਾਂ, ਅਸੀਂ ਬੋਲਦੇ ਨਹੀਂ, ਕਹਿੰਦੇ ਕਿ ਸਾਨੂੰ ਕੀ ਲੈਣਾ। ਦੋਸਤੋ, ਇੱਦਾਂ ਨਹੀਂ ਹੈ, ਤੁਸੀਂ ਬੋਲੋਗੇ ਤਾਂ ਹੀ ਪਰਿਵਰਤਨ ਹੋਏਗਾ। ਜੈ ਹਿੰਦ।